ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ। ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ।
ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ। ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ।
ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ। ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ।
ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ। ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ।
ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ। ਨਿਊਜ਼ੀਲੈਂਡ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਆਕਲੈਂਡ ਏਅਰਪੋਰਟ ਤੇ ਰਿਕਾਰਡ ਤੋੜ ਭੀੜ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਾਰ ਦਸ ਲੱਖ ਤੋਂ ਵੱਧ ਯਾਤਰੀਆਂ ਦੀ ਆਵਾਜਾਈ ਹੋਵੇਗੀ, ਜੋ ਪਿਛਲੇ ਸਾਲ ਨਾਲੋਂ ਛੇ ਫੀਸਦੀ ਵੱਧ ਹੈ। ਏਅਰਪੋਰਟ ਪ੍ਰਬੰਧਨ ਨੇ ਕਿਹਾ ਹੈ ਕਿ ਤਿੰਨ ਵੱਡੇ ਸ਼ੁੱਕਰਵਾਰ ਅੱਜ ਛੱਬੀ ਅਤੇ ਤਿੰਨ ਅਕਤੂਬਰ ਸਭ ਤੋਂ ਵੱਧ ਰਸ਼ ਵਾਲੇ ਦਿਨ ਹੋਣਗੇ। ਸਿਰਫ ਅੱਜ ਹੀ ਪੰਦਰਾਂ ਹਜ਼ਾਰ ਤੋਂ ਵੱਧ ਯਾਤਰੀ ਘਰੇਲੂ ਉਡਾਨਾਂ ਲਈ ਰਵਾਨਾ ਹੋਣਗੇ। ਉਹਨਾਂ ਨੇ ਕਿਹਾ ਕਿ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਤਿਆਰ ਹਨ, ਯਾਤਰੀ ਸਮੇਂ ਤੋਂ ਪਹਿਲਾਂ ਆਉਣ, ਚੈੱਕ ਇਨ ਨਿਯਮ ਪੜ੍ਹਨ ਅਤੇ ਸੁਰੱਖਿਆ ਪ੍ਰਕਿਰਿਆ ਦੇ ਵਿੱਚ ਸਹਿਯੋਗ ਦੇਣ। ਇੰਟਰਨੈਸ਼ਨਲ ਟਰਮੀਨਲ ਅਤੇ ਕਸਟਮ ਅਤੇ ਸੁਰੱਖਿਆ ਜਾਂਚ ਸਵੇਰੇ ਸਾਢੇ ਚਾਰ ਵਜੇ ਤੋਂ ਸ਼ੁਰੂ ਹੋ ਜਾਵੇਗੀ। ਨਵੇਂ ਸਕੈਨਰ ਲੱਗਣ ਨਾਲ ਹੁਣ ਜ਼ਿਆਦਾਤਰ ਯਾਤਰੀਆਂ ਨੂੰ ਲੈਪਟਾਪ ਜਾਂ ਫੋਨ ਬਾਹਰ ਕੱਢਣ ਦੀ ਲੋੜ ਹੀ ਨਹੀਂ ਪਵੇਗੀ, ਪਰ ਯਾਤਰੀਆਂ ਨੂੰ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ ਅਤੇ ਲੰਬੇ ਜੁੱਤੇ ਵੀ ਉਤਾਰਨੇ ਪੈ ਸਕਦੇ ਹਨ। ਪਾਰਕਿੰਗ ਦੀ ਗੱਲ ਕਰੀਏ ਤਾਂ ਏਅਰਪੋਰਟ ਨੇ ਸਲਾਹ ਦਿੱਤੀ ਹੈ ਕਿ ਲੋਕ ਪਹਿਲਾਂ ਹੀ ਆਨਲਾਈਨ ਪਾਰਕਿੰਗ ਬੁੱਕ ਕਰ ਲੈਣ ਤਾਂ ਜੋ ਸਭ ਤੋਂ ਵਧੀਆ ਕੀਮਤ ਦੀ ਚੋਣ ਮਿਲ ਸਕੇ। ਘਰੇਲੂ ਯਾਤਰਾ ਦੇ ਵਿੱਚ ਕ੍ਰਾਈਸਟਚਰਚ, ਵੈਲਿੰਗਟਨ ਅਤੇ ਕੁਈਨਸਟਾਊਨ ਸਭ ਤੋਂ ਵੱਧ ਲੋਕਪ੍ਰਿਯ ਜਗ੍ਹਾ ਰਹਿਣਗੇ, ਜਦਕਿ ਵਿਦੇਸ਼ ਜਾਣ ਵਾਲਿਆਂ ਲਈ ਆਸਟ੍ਰੇਲੀਆ, ਚੀਨ ਅਤੇ ਫਿਜੀ ਇਸ ਵੇਲੇ ਸਿਖਰ ਤੇ ਹਨ। ਤਾਂ ਯਾਦ ਰੱਖੋ, ਜੇਕਰ ਤੁਸੀਂ ਵੀ ਛੁੱਟੀਆਂ ਦੌਰਾਨ ਸਫ਼ਰ ਤੇ ਜਾਣ ਦੀ ਯੋਜਨਾ ਬਣਾ ਰਹੇ ਹੋ ਤੇ ਸਮੇਂ ਤੋਂ ਪਹਿਲਾਂ ਪੁੱਜੋ ਅਤੇ ਆਨਲਾਈਨ ਸੁਵਿਧਾ ਦਾ ਲਾਭ ਚੁੱਕੋ। ਸਕੂਲ ਛੁੱਟੀਆਂ ਇਸ ਸ਼ਨੀਵਾਰ ਤੋਂ ਪੰਜ ਅਕਤੂਬਰ ਤੱਕ ਚੱਲਣਗੀਆਂ।